ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਚ ਅੱਤਵਾਦ ਦੇ ਘਿਨਾਉਣੇ ਕਾਰਨਾਮੇ ਤੋਂ ਬਾਅਦ ਬਹੁਤ ਸਾਰੀਆਂ ਜਾਨਾਂ ਜਦੋਂ ਚਲੀਆਂ ਜਾਂਦੀਆਂ ਨੇ ਤੇ ਦੇਸ਼ ਦੀ ਸਰਕਾਰ ਵੱਲੋਂ ਬੜੇ ਵੱਡੇ ਤੇ ਅਹਿਮ ਫੈਸਲੇ ਲੈ ਕੇ ਬਹੁਤ ਸਾਰੀਆਂ ਪਾਬੰਦੀਆਂ ਗੁਆਂਢੀ ਦੇਸ਼ ਪਾਕਿਸਤਾਨ ਦੇ ਉੱਤੇ ਲਾ ਦਿੱਤੀਆਂ ਜਾਂਦੀਆਂ ਨੇ। ਉਸ ਦੇ ਬਦਲੇ ਵਿੱਚ ਗੁਆਂਢੀ ਦੇਸ਼ ਵੱਲੋਂ ਵੀ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਦਿਲ ਦੁਖਾਉਣ ਵਾਲੀਆਂ ਨੇ, ਕਿਉਂਕਿ ਹਰ ਗੁਆਂਢੀ ਮੁਲਕ ਲਈ ਡਿਪਲੋਮੈਟਿਕ ਢੰਗ ਨਾਲ ਉੱਥੋਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੇ ਯਤਨ ਕੀਤੇ ਜਾਂਦੇ ਹਨ ਅਤੇ ਡਿਪਲੋਮੈਟਿਕ ਯਤਨ ਹੀ ਹੁੰਦੇ ਨੇ ਕਿ ਉਸ ਦੇਸ਼ ਨੂੰ ਢਾਰਸ ਦੇਣ ਦਾ ਯਤਨ ਦੋਵਾਂ ਦੇਸ਼ਾਂ ਵਿੱਚ ਸਬੰਧ ਨੇ ਜਿਹੜੇ ਉਹ ਸੁਖਾਵੇਂ ਬਣਾਉਣ ਦਾ ਕੰਮ ਕਰਦਾ ਹੈ। ਹੁਣ ਜਦੋਂ ਹਿੰਦੁਸਤਾਨ ਵਿੱਚ ਇਹ ਘਟਨਾ ਵਾਪਰੀ ਤੇ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਤੁਰੰਤ ਉੱਥੇ ਪੁੱਜ ਜਾਣਾ, 27 ਜਾਨਾਂ ਇੱਕੋ ਵੇਲੇ ਉਹਨਾਂ ਹੱਸਦੇ ਖੇਡਦੇ ਪਰਿਵਾਰਾਂ ਦੇ, ਉਹਨਾਂ ਨਵਵਿਆਹੁਤਾ ਜੋੜਿਆਂ ਦੇ ਵਿੱਚੋਂ ਪਤੀਆਂ ਦੀਆਂ, ਸੁਹਾਗ ਦੀਆਂ ਚਲੇ ਜਾਣੀਆਂ। ਜਦੋਂ ਕਿਸੇ ਬੀਬੀ ਦਾ ਸੁਹਾਗ ਇਸ ਤਰ੍ਹਾਂ ਘਾਟੀ ਦੇ ਵਿੱਚ ਉੱਜੜਦਾ, ਜਿੱਥੇ ਬਹੁਤ ਸੁਖਾਵੇਂ ਪਲਾਂ ਵਿੱਚ ਆਪਣੀ ਜ਼ਿੰਦਗੀ ਦਾ ਆਨੰਦ ਮਾਣਿਆ ਜਾਂਦਾ ਹੋਵੇ, ਉੱਥੇ ਅਚਾਨਕ ਆ ਕੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦਾ ਧਰਮ ਪੁੱਛ-ਪੁੱਛ ਕੇ ਮੌਤ ਦਿੱਤੀ ਜਾਵੇ ਤੇ ਕਿੱਡੀ ਦੁਖਦਾਈ ਗੱਲ ਹੈ। ਹੁਣ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਉੱਥੇ ਪੁੱਜ ਕੇ ਬਹੁਤ ਸਾਰੀਆਂ ਪਾਬੰਦੀਆਂ ਨੇ ਜਿਹੜੀਆਂ ਬਾਅਦ ਵਿੱਚ ਐਲਾਨ ਕੀਤੀਆਂ ਜਾਂਦੀਆਂ ਨੇ। ਗੁਆਂਢੀ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਵਾਪਸ ਜਾਣ ਦਾ, ਜਿਹੜੇ ਟੂਰਿਸਟ ਆਏ ਹੁੰਦੇ ਨੇ, ਉਹਨਾਂ ਨੂੰ ਵਾਪਸ ਜਾਣ ਦਾ ਹੁਕਮ ਕੀਤਾ ਜਾਂਦਾ ਹੈ। ਪਾਣੀਆਂ ਦੇ ਸਮਝੌਤੇ ਬਾਰੇ ਗੱਲ ਕੀਤੀ ਜਾਂਦੀ ਹੈ, ਹੋਰ ਬਹੁਤ ਸਾਰੀਆਂ ਪਾਬੰਦੀਆਂ, ਇੱਥੋਂ ਦੇ ਰਾਜਦੂਤ ਨੂੰ ਸਖਤੀ ਕੀਤੀ ਜਾਂਦੀ ਹੈ, ਬਹੁਤ ਕੁਝ ਕੀਤਾ ਜਾਂਦਾ ਹੈ। ਤੇ ਪਾਕਿਸਤਾਨ ਦੇ ਉੱਤੇ ਵਾਹਗਾ ਬਾਰਡਰ ਨਾਲ ਵਪਾਰ ਨੇ ਜਿਹੜੇ, ਅਟਾਰੀ ਬਾਰਡਰ ਰਾਹੀਂ ਵਪਾਰ ਨੇ ਜਿਹੜੇ, ਉਹਨਾਂ ਉੱਤੇ ਪਾਬੰਦੀ ਲਾ ਦਿੱਤੀ ਜਾਂਦੀ ਹੈ, ਬਹੁਤ ਸਖਤੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗੁਆਂਢੀ ਦੇਸ਼ ਵੱਲੋਂ ਵੀ ਐਸਾ ਹੀ ਕੀਤਾ ਜਾਂਦਾ ਹੈ। ਸਾਰੇ ਹਿੰਦੁਸਤਾਨ ਦੇ ਯਾਤਰੀਆਂ ਨੂੰ ਵੀਜ਼ੇ ਰੱਦ ਕਰਕੇ ਉਹਨਾਂ ਨੂੰ ਵਾਪਸ ਭੇਜਣ ਦਾ ਹੁਕਮ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਸਿੱਖ ਸ਼ਰਧਾਲੂ ਗਏ ਨੇ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਹਵਾਈ ਖੇਤਰ ਤੇ ਪਾਬੰਦੀ ਲਾ ਦਿੱਤੀ ਜਾਂਦੀ ਹੈ। ਸ਼ਿਮਲਾ ਸਮਝੌਤੇ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ ਅਤੇ ਸਭ ਤੋਂ ਜਿਹੜਾ ਘਿਨਾਉਣਾ ਕਾਰਨਾਮਾ, ਕੁਝ ਮਿਜ਼ਾਈਲਾਂ ਦਾ ਪਰੀਖਣ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ ਕਰਾਚੀ ਦੇ ਵਿੱਚ। ਜਦੋਂ ਦੋਵਾਂ ਦੇਸ਼ਾਂ ਵਿੱਚ ਤਲਖਬਾਜ਼ੀ ਇਸ ਕਦਰ ਵੱਧ ਜਾਂਦੀ ਹੈ ਤਾਂ ਕੁਦਰਤੀ ਹੈ ਕਿ ਆਉਣ ਵਾਲੇ ਹਾਲਾਤ ਨੇ ਜਿਹੜੇ ਉਹ ਚੁਣੌਤੀ ਭਰਪੂਰ ਬਣ ਜਾਂਦੇ ਨੇ। ਦੋਵਾਂ ਦੇਸ਼ਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਸਖਤ ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ, ਬਹੁਤ ਸਾਰੇ ਸਮਝੌਤੇ ਸਸਪੈਂਡ ਕਰ ਦਿੱਤੇ ਗਏ ਨੇ।
ਜਲ ਵਿਵਾਦ ਆ ਜਿਹੜਾ, ਜਲ ਸਮਝੌਤਾ ਹੈ, ਉਹਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਤੇ ਜਦੋਂ ਐਸੇ ਹਾਲਾਤ ਨਫ਼ਰਤ ਭਰੇ ਬਣਦੇ ਨੇ, ਤਾਂ ਜਿਸ ਦੇਸ਼ ਨੂੰ ਪੀੜਾ ਮਿਲ ਰਹੀ ਹੋਵੇ, ਜਿਹੜਾ ਦੇਸ਼ ਜ਼ਖਮ ਸਹਿ ਰਿਹਾ ਹੋਵੇ, ਉਹਨੂੰ ਹਮਦਰਦੀ ਦੀ ਲੋੜ ਆ ਜਿਹੜੀ, ਉਹ ਕੁੜੱਤਣ ਦੇ ਵਿੱਚ ਦੂਜੇ ਪਾਸਿਓਂ ਗੁਆਂਢੀ ਵੱਲੋਂ ਦਿੱਤੀ ਜਾਂਦੀ ਹੋਵੇ, ਫਿਰ ਬਹੁਤ ਦੁਖਦਾਈ ਪਲ ਹੁੰਦੇ ਨੇ। ਜਦੋਂ ਆਰਥਿਕ ਤੌਰ ਤੇ ਬਹੁਤ ਮਾੜੇ ਹਾਲਾਤਾਂ ਵਿੱਚੋਂ ਨਿਕਲ ਰਿਹਾ ਦੇਸ਼ ਪਾਕਿਸਤਾਨ, ਉਹਨੂੰ ਬਹੁਤ ਜ਼ਰੂਰਤ ਹੁੰਦੀ ਹੈ ਦੂਜੇ ਦੇਸ਼ਾਂ ਨਾਲ ਵਪਾਰ ਦੀ। ਡਿਪਲੋਮੈਟਿਕ ਯਤਨ, ਇਹ ਨਹੀਂ ਕਹਿੰਦੇ ਕਿ ਗੁਆਂਢੀ ਨੂੰ ਅੱਖਾਂ ਦਿਖਾਉਣ ਨਾਲ ਸਾਡਾ ਵਪਾਰ ਚੱਲਦਾ ਰਹੇਗਾ। ਸਾਡਾ ਦੇਸ਼ ਵੀ ਕਿਸੇ ਦੂਜੇ ਦੇਸ਼ ਦੇ ਵਪਾਰ ਤੇ ਨਿਰਭਰ ਹੋ ਸਕਦਾ ਹੈ, ਪਰੰਤੂ ਇਹ ਤਰੀਕਾ ਵਧੀਆ ਨਹੀਂ। ਹੁਣ ਜਦੋਂ ਦੋਵਾਂ ਦੇਸ਼ਾਂ ਵਿਚਕਾਰ ਕੁੜੱਤਣ ਭਰੇ ਮਾਹੌਲ ਬਣ ਰਹੇ ਨੇ, ਕੁੜੱਤਣ ਵੱਧ ਰਹੀ ਹੈ, ਤਾਂ ਇੱਕ ਤਰ੍ਹਾਂ ਐਸਾ ਜਾਪ ਰਿਹਾ ਕਿਤੇ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਵਰਤਾਰਾ ਚੱਲ ਰਿਹਾ ਹੈ, ਇਹ ਕੋਈ ਖਤਰਨਾਕ ਰੂਪ ਤੇ ਨਹੀਂ ਲੈ ਜਾਵੇਗਾ। ਹੁਣ ਜਦੋਂ ਅਸੀਂ ਪਹਿਲਗਾਮ ਦੇ ਵਿੱਚ ਵਾਪਰੀਆਂ ਉਹਨਾਂ ਘਟਨਾਵਾਂ ਵੱਲ ਵੇਖਦੇ ਹਾਂ ਕਿ ਬੜੀ ਦੇਰ ਬਾਅਦ ਸਵਰਗ ਸਮਝੀ ਜਾਂਦੀ ਕਸ਼ਮੀਰ ਦੀ ਘਾਟੀ ਪਹਿਲਗਾਮ ਦੇ ਵਿੱਚ ਕੁਝ ਪਰਿਵਾਰ, ਕੁਝ ਬੀਬੀਆਂ, ਕੁਝ ਪਤੀ, ਕੁਝ ਜੋੜੇ ਹਨੀਮੂਨ ਮਨਾਉਣ ਲਈ ਉੱਥੇ ਜਾਂਦੇ ਨੇ। ਉਹਨਾਂ ਦੇ ਪਤੀਆਂ ਨੂੰ ਅਲੱਗ ਕਰ ਲਿਆ ਜਾਂਦਾ ਹੈ, ਉਹਨਾਂ ਦਾ ਧਰਮ ਪੁੱਛਿਆ ਜਾਂਦਾ ਹੈ ਤੇ ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ। ਅੱਜ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਬੀਬੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਹਿ ਰਹੀ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ, ਆਪ ਜੀ ਕਿਸੇ ਵੀ ਰੂਪ ਵਿੱਚ ਆਓ, ਸਾਡਾ ਧਰਮ ਖਤਰੇ ਵਿੱਚ ਹੈ। ਜਦੋਂ ਅਸੀਂ ਇਹ ਸਾਰੇ ਵਰਤਾਰਿਆਂ ਨੂੰ ਵੇਖਦੇ ਹਾਂ, ਇਤਿਹਾਸ ਆ ਜਿਹੜਾ ਉਹ ਕੁਦਰਤੀ ਹੈ ਸਾਹਮਣੇ ਆ ਜਾਂਦਾ। ਵੀਡੀਓ ਕਿਵੇਂ ਬਣੀ, ਇਸ ਤੇ ਕੋਈ ਵੀ ਕਾਰਨ, ਕੋਈ ਵੀ ਪੱਖ ਹੋ ਸਕਦੇ ਨੇ, ਪਰੰਤੂ ਅੱਜ ਜਦੋਂ ਕਸ਼ਮੀਰ ਪਹਿਲਗਾਮ ਦੇ ਵਿੱਚ ਧਰਮ ਪੁੱਛ ਕੇ ਗੋਲੀ ਮਾਰੀ ਜਾਂਦੀ ਹੈ ਤੇ ਇਹ ਵਰਤਾਰਾ ਬਹੁਤ ਮਾੜਾ ਹੈ। ਜਦੋਂ ਅਸੀਂ, ਭਾਵੇਂ ਸਾਡੇ ਦੇਸ਼ ਦੀ ਸਰਕਾਰ ਹੈ, ਭਾਵੇਂ ਗੁਆਂਢੀ ਦੇਸ਼ ਦੀ ਸਰਕਾਰ ਹੈ, ਜਦੋਂ ਧਰਮ ਦੇ ਨਾਂ ਤੇ ਇਹ ਸਾਰੇ ਵਰਤਾਰੇ ਵਾਪਰਦੇ ਨੇ, ਫਿਰ ਉਹਦੇ ਵਿੱਚੋਂ ਨਫ਼ਰਤਾਂ ਉਪਜਦੀਆਂ ਨੇ। ਜਦੋਂ ਨਫ਼ਰਤਾਂ ਉਪਜਦੀਆਂ ਨੇ, ਨਫ਼ਰਤਾਂ ਦੇ ਵਿੱਚੋਂ ਹਿੰਸਾ ਉਪਜਦੀ ਹੈ। ਤੇ ਜਦੋਂ ਹਿੰਸਾ ਉਪਜਦੀ ਹੈ, ਉਹਦੇ ਵਿੱਚ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਤੇ ਜਦੋਂ ਜਾਨਾਂ ਚਲੀਆਂ ਜਾਂਦੀਆਂ ਨੇ, ਫਿਰ ਪਰਿਵਾਰ ਉੱਜੜਦੇ ਨੇ। ਤੇ ਜਦੋਂ ਪਰਿਵਾਰ ਉੱਜੜਦੇ ਨੇ, ਫਿਰ ਸਾਰਾ ਵਰਤਾਰਾ ਸੁੰਨ ਹੋ ਕੇ ਰਹਿ ਜਾਂਦਾ। ਇਸ ਕਰਕੇ ਅੱਜ ਅਸੀਂ ਜਦੋਂ ਪਹਿਲਗਾਮ ਦੇ ਵਿੱਚ ਵਾਪਰੀਆਂ ਇਹਨਾਂ ਘਟਨਾਵਾਂ ਵੱਲ ਵੇਖਦੇ ਹਾਂ ਤੇ ਮਨ ਪਸੀਜਿਆ ਜਾਂਦਾ। ਸਾਰਾ ਬੱਚਾ ਬੱਚਾ ਅੱਜ ਦੇਸ਼ ਨਾਲ ਖੜ੍ਹਾ ਹੈ, ਦੇਸ਼ ਨਾਲ ਹਮਦਰਦੀ ਹੈ, ਬੱਚਾ ਬੱਚਾ ਅੱਜ ਸਰਕਾਰ ਨਾਲ ਖੜ੍ਹਾ ਹੈ। ਸਾਰੇ ਦੇਸ਼ ਵਿੱਚ ਮੋਮਬੱਤੀ ਮਾਰਚ, ਪ੍ਰਾਰਥਨਾ ਕੀਤੀਆਂ ਜਾ ਰਹੀਆਂ ਨੇ, ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਗੁਰਦੁਆਰਿਆਂ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰ ਇਹ ਵਰਤਾਰਾ ਕੋਈ ਨਵਾਂ ਨਹੀਂ ਵਾਪਰਦਾ। ਜਦੋਂ 2000 ਦੇ ਵਿੱਚ ਅਮਰੀਕਾ ਦੇ ਉਸ ਵੇਲੇ ਦੇ ਰਾਸ਼ਟਰਪਤੀ ਬਿਲ ਕਲਿੰਟਨ ਇੰਡੀਆ ਆਉਂਦੇ ਨੇ, ਚਿੱਠੀ ਸਿੰਘਪੁਰਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ 36 ਤੋਂ ਵੱਧ ਨਿਰਦੋਸ਼ ਸਿੱਖਾਂ ਨੂੰ ਮਾਰ ਦਿੱਤਾ ਗਿਆ ਸੀ, ਛੋਟੇ ਛੋਟੇ ਨੌਜਵਾਨ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਅੱਤਵਾਦੀਆਂ ਵੱਲੋਂ।
ਤੇ ਹੁਣ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ ਇੰਡੀਆ ਆਉਣਾ ਤੇ ਹੁਣ ਹਿੰਦੂਆਂ ਦਾ ਧਰਮ ਪੁੱਛ ਪੁੱਛ ਕੇ ਗੋਲੀ ਮਾਰ ਰਹੀ ਹੈ ਉਸੇ ਇਲਾਕੇ ਦੇ ਵਿੱਚ। ਜਦੋਂ ਸੈਲਾਨੀ ਕਸ਼ਮੀਰ ਵਿੱਚ ਘੁੰਮਣ ਜਾਂਦੇ ਨੇ, ਪਤਾ ਹੈ ਇਲਾਕਾ ਅੱਤਵਾਦੀਆਂ ਦੀ ਕਿਤੇ ਨਾ ਕਿਤੇ ਛੁਪਣਗਾਹ ਰਿਹਾ ਹੈ, ਤੇ ਉਸ ਇਲਾਕੇ ਵਿੱਚ ਸੈਲਾਨੀਆਂ ਨੂੰ ਇੰਨੇ ਖੁੱਲ੍ਹੇ ਰੂਪ ਵਿੱਚ ਛੱਡ ਦੇਣਾ, ਇਹ ਸੁਰੱਖਿਆ ਪੱਖੋਂ ਕਮਜ਼ੋਰੀ ਤਾਂ ਜ਼ਰੂਰ ਹੈ, ਕਿਉਂਕਿ ਪ੍ਰਬੰਧ ਤੇ ਅਗਾਊਂ, ਏਜੰਸੀਆਂ, ਸਾਰਾ ਕੁਝ ਅਗਾਊਂ ਹੋਣਾ ਚਾਹੀਦਾ ਸੀ। ਪਰੰਤੂ ਜਦੋਂ ਇਹ ਵਰਤਾਰਾ ਵਾਪਰ ਹੀ ਚੁੱਕਿਆ ਹੈ ਤੇ ਸਾਰਾ ਬੱਚਾ ਬੱਚਾ ਅੱਜ ਦੇਸ਼ ਨਾਲ ਖੜ੍ਹਾ ਹੈ, ਤੇ ਐਸੇ ਵਰਤਾਰੇ ਵਿੱਚ ਗੁਆਂਢੀ ਮੁਲਕ ਦਾ ਇਸ ਤਰੀਕੇ ਦਾ ਵਰਤਾਓ ਆ ਜਿਹੜਾ ਬਹੁਤ ਮਾੜਾ ਹੈ। ਅੱਜ ਗੁਆਂਢੀ ਮਿਜ਼ਾਈਲਾਂ ਦੇ ਪਰੀਖਣ ਕਰਨ ਦੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਦੋਂ ਡਿਪਲੋਮੈਟਿਕ ਯਤਨ ਹੁੰਦੇ ਨੇ। ਤੁਹਾਡੇ ਸਾਹਮਣੇ ਬੜੀ ਦੇਰ ਤੋਂ ਬਹੁਤ ਸਾਰੇ ਯੂਕਰੇਨ ਵਰਗੇ, ਰਸ਼ੀਆ ਵਰਗੇ ਦੇਸ਼ ਨੇ ਜਿਹੜੇ ਉਹ ਜੰਗਾਂ ਦਾ, ਯੁੱਧਾਂ ਦਾ ਸਾਹਮਣਾ ਕਰਦੇ ਕਰਦੇ ਬਰਬਾਦ ਹੋ ਗਏ ਨੇ। ਕਿਸੇ ਤੀਜੇ ਦਾ ਕੁਝ ਨਹੀਂ ਜਾਣਾ। ਜਦੋਂ ਜੰਗ ਲੜਦੀ ਆ, ਉਹਦੇ ਵਿੱਚ ਕੀਮਤੀ ਜਾਨਾਂ ਦੀ ਪਹਿਚਾਣ ਨਹੀਂ ਹੁੰਦੀ ਕਿ ਕਿਹਦੀ ਚਲੀ ਗਈ ਹੈ। ਧਰਮਾਂ ਦੀ ਲੜਾਈ ਜਿਉਂਦੇ ਜੀ ਹੁੰਦੀ ਹੈ। ਧਰਮਾਂ ਦੀ ਲੜਾਈ ਜੰਗਾਂ ਤੋਂ ਪਹਿਲਾਂ ਦੀ ਗੱਲ ਹੁੰਦੀ ਹੈ ਤੇ ਜਦੋਂ ਜੰਗਾਂ ਲੱਗ ਜਾਂਦੀਆਂ ਨੇ, ਉਦੋਂ ਕਿਸੇ ਦਾ ਧਰਮ ਨਹੀਂ ਵੇਖਿਆ ਜਾਂਦਾ। ਹੁਣ ਤੇ ਪੁੱਛਿਆ ਗਿਆ ਧਰਮ ਗੋਲੀ ਮਾਰਨ ਤੋਂ ਪਹਿਲਾਂ, ਫਿਰ ਪੁੱਛਿਆ ਨਹੀਂ ਜਾਂਦਾ। ਆਪਣੇ ਆਪ ਨੁਕਸਾਨ, ਬੇਤਹਾਸ਼ਾ ਨੁਕਸਾਨ ਆ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ ਤੇ ਉਸ ਨੁਕਸਾਨ ਦੀ ਪੂਰਤੀ ਵਰ੍ਹਿਆਂ ਤੱਕ ਵੀ ਨਹੀਂ ਹੋ ਸਕਦੀ, ਸਦੀਆਂ ਤੱਕ ਵੀ ਸ਼ਾਇਦ ਨਾ ਹੋ ਸਕਦੀ ਹੋਵੇ। ਜਰਾ ਉਹਨਾਂ ਮੁਲਕਾਂ ਨੂੰ ਆਪਾਂ ਸਾਰੇ ਪੁੱਛ ਕੇ ਦੇਖੀਏ, ਜਿਹੜੇ ਮੁਲਕਾਂ ਨੇ ਇਹ ਸੰਤਾਪ ਹੱਡੀਂ ਹੰਢਾਇਆ ਹੈ, ਜਿਹੜੇ ਮੁਲਕਾਂ ਨੇ ਇਹ ਸੰਤਾਪ, ਮੁਲਕ ਨੂੰ ਖੜ੍ਹਾ ਹੋਣ ਵਾਸਤੇ ਸਦੀਆਂ ਲੱਗ ਜਾਂਦੀਆਂ ਨੇ ਤੇ ਬਰਬਾਦ ਹੋਣ ਵਾਸਤੇ ਕੁਝ ਸਮਾਂ ਹੀ ਲੱਗਦਾ ਹੈ। ਆਓ ਦੁਆ ਕਰੀਏ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਦੋਵਾਂ ਦੇਸ਼ਾਂ ਵਿੱਚ, ਕੁੜੱਤਣ ਹੈ, ਸਾਡਾ ਦੇਸ਼ ਤੇ ਸੰਤਾਪ ਚੱਲ ਰਿਹਾ ਹੈ, ਅੱਗ ਦਾ ਸੇਕ ਚੱਲ ਰਿਹਾ ਹੈ, ਹਿੰਦੁਸਤਾਨ ਨੂੰ ਦਰਦ ਹੈ, ਹਿੰਦੁਸਤਾਨ ਦੀਆਂ ਭੁੱਬਾਂ ਚੀਕਾਂ ਵਿੱਚ ਬਦਲ ਰਹੀਆਂ ਨੇ, ਮਾਤਮ ਹੈ। ਤੇ ਪਰੰਤੂ ਗੁਆਂਢੀ ਮੁਲਕ ਵੱਲੋਂ ਇਹਨਾਂ ਹਾਲਾਤਾਂ ਵਿੱਚ ਵੀ ਮਿਜ਼ਾਈਲਾਂ ਦਾ ਪਰੀਖਣ ਕਰਨਾ, ਇਹ ਸਮਝੋਂ ਬਾਹਰ ਦੀ ਕਹਾਣੀ ਹੈ। ਐਸਾ ਨਹੀਂ ਹੋਣਾ ਚਾਹੀਦਾ। ਇਹ ਯਤਨ ਨੇ ਜਿਹੜੇ ਉਹ ਡਿਪਲੋਮੈਟਿਕ ਹੀ ਰਹਿਣੇ ਚਾਹੀਦੇ ਨੇ। ਹਿੰਸਾ ਬਰਬਾਦੀ ਨੂੰ ਜਨਮ ਦਿੰਦੀ ਹੈ ਤੇ ਬਰਬਾਦੀ ਹੈ ਜਿਹੜੀ ਉਹ ਕਈ ਪੀੜ੍ਹੀਆਂ ਨੂੰ ਨਾਲ ਲੈ ਜਾਂਦੀ ਹੈ। ਆਓ ਦੁਆ ਕਰੀਏ, ਜਿਸ ਪਾਸੇ ਨੂੰ ਮੁਲਕ ਵੱਧ ਰਹੇ ਨੇ, ਜਿਸ ਤਰੀਕੇ ਨਾਲ ਗੁਆਂਢੀ ਮੁਲਕ ਵੱਲੋਂ ਇਸ ਵਰਤਾਰੇ ਤੋਂ ਬਾਅਦ ਆਪਣੀ ਹਉਮੈ, ਆਪਣੇ ਹੰਕਾਰ ਨੂੰ ਪੱਠੇ ਪਾਏ ਜਾ ਰਹੇ ਨੇ, ਉਹ ਕਿਸੇ ਵੀ ਤਰ੍ਹਾਂ ਅੱਛਾ ਨਹੀਂ। ਉਹ ਉੱਥੋਂ ਦੀ ਮਨੁੱਖਤਾ ਵਾਸਤੇ ਵੀ ਤੇ ਇੱਥੋਂ ਦੀ ਵਾਸਤੇ ਵੀ, ਦੋਨਾਂ ਪਾਸਿਆਂ ਤੋਂ ਖਤਰਨਾਕ ਹੈ। ਦੇਸ਼ ਅੱਜ ਇਸ ਵੇਲੇ ਗਮ ਵਿੱਚ ਹੈ, ਸੋਗ ਵਿੱਚ ਹੈ। ਅੱਜ ਚੀਕਾਂ, ਅੱਜ ਗਮਾਂ ਦੀ ਉਦਾਸੀ ਨੇ ਸਾਰਾ ਮੁਲਕ ਘੇਰ ਲਿਆ ਹੈ। ਸਾਰਾ ਦੇਸ਼ ਸਰਕਾਰ ਨਾਲ ਖੜ੍ਹਾ ਹੈ, ਪਰੰਤੂ ਜੰਗ ਦਾ ਖਤਰਾ ਹੈ ਜਿਹੜਾ, ਉਹ ਕਿਸੇ ਵੀ ਪੱਖੋਂ ਦੇਸ਼ ਦੇ ਹਿੱਤ ਵਿੱਚ ਨਹੀਂ। ਤੇ ਇੱਥੇ ਆ ਕੇ ਆਪਾਂ ਸਾਰਿਆਂ ਨੂੰ ਦੁਆਵਾਂ ਕਰਨੀਆਂ ਚਾਹੀਦੀਆਂ ਨੇ ਕਿ ਜੰਗਾਂ ਯੁੱਧਾਂ ਨਾਲ ਹਮੇਸ਼ਾ ਬਰਬਾਦੀਆਂ ਦੀ ਇਬਾਰਤ ਲਿਖੀ ਜਾਂਦੀ ਹੈ, ਅਮਨ ਤੇ ਸ਼ਾਂਤੀ ਦੀ ਇਬਾਰਤ ਹਮੇਸ਼ਾ ਵੱਡੇ ਦਿਲਾਂ ਨਾਲ ਲਿਖੀ ਜਾਂਦੀ ਹੈ। ਆਓ ਦੁਆ ਕਰੀਏ ਸਾਡਾ ਦੇਸ਼ ਹੱਸਦਾ ਵਸਦਾ ਰਹੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।